jasveersingh ਰੋਡੇ ਨੂੰ ਕਿਹਾ ਕਿ ਧਰਮ ਪਰਿਵਰਤਨ ਹੋ ਰਿਹਾ, ਉਹ ਕਹਿੰਦਾ ਇਹ ਚੱਲ ਛੱਡ, ਜਿਹੜੇ ਚੂੜੇ ਚਮਾਜੋ ਨੇ ਕਿਹਾ ਵੀ ਇਹ ਜਾਂਦੇ ਜਾਣ ਦੇ।
ਇਹ ਇਹ ਸ਼ਬਦ ਵਰਤੇ ਉਹਨਾਂ ਨੇ, ਇਹ ਬੜੇ ਵੱਡੇ ਇਲਜ਼ਾਮ ਹੈ ਤੁਹਾਡੇ ਵੱਲੋਂ।
ਹਾਂਜੀ, ਮੈਂ ਮੈਂ ਨਾਂ ਲੈ ਕੇ ਸਿੰਘ ਸਾਹਿਬ jasveersingh ਰੋਡੇ ਦੀ ਗੱਲ ਕਹਿ ਰਿਹਾ, ਔਰ ਉਸ ਵੇਲੇ ਦਮਦਮੀ ਟਕਸਾਲ ਦੇ ਹੈੱਡਕੁਆਟਰ ਬੈਠੇ ਹੋਏ ਸੀਗੇ।
ਹੂੰ
ਮੈਂ ਅੱਜ ਨਾਂ ਲੈ ਦੇਣਾ ਯਾਰ, ਮੈਂ ਕਿੰਨਾ ਕੁ ਤੁਹਾਨੂੰ ਰੋਕਾਂ
ਵੀ ਪੰਜਾਬ ਦੇ ਵਿੱਚ ਦਲਿਤਾਂ ਨੂੰ ਇਸ ਤਰੀਕੇ ਦੇਖਿਆ ਜਾਏਗਾ, ਉਹ ਵੀ ਇਸ ਤਰੀਕੇ ਜਦ ਕਿਸੇ ਗੱਲ ਕਰਦੇ ਆ ਸਿੱਖ ਚਿਹਰੇ ਦੇ।
ਉਹ ਯਾਰ, ਤਾਂ ਸਾਡੇ ਬਾਟੇ ਦੋ ਰੱਖੇ ਨੇ, ਹੋਰ ਹੋਰ ਕੀ ਆਖਣਾ ਤੁਸੀਂ ਯਾਰ। ਜਿੰਨੀ ਜ਼ਾਤ ਪਾਤ ਸਿੱਖਾਂ 'ਚ ਮੈਂ ਨਹੀਂ ਕਿਤੇ ਵੇਖ ਰਿਹਾ। ਅਗਰ ਤੇ ਸੁਖਬੀਰ ਬਾਦਲ ਪੈਸਾ ਸੁੱਟੇਗਾ ਤੇ ਜਿੱਤ ਜੇ, ਗੱਲ ਤੇ ਪੈਸੇ ਦੀ ਖਲੋਤੀ ਹੈ।
ਹੂੰ ਜੀ।
ਪੰਜਾਬ ਦੇ ਲੋਕਾਂ ਨੂੰ ਨਾ ਤੇ ਪਈ ਹੋਈ ਹੈ ਵਿਕਾਸ ਨਾਲ, ਨਾ ਪਈ ਹੋਈ ਹੈ ਆਪਣੇ ਪਿੰਡਾਂ ਨਾਲ, ਨਾ ਪਈ ਹੋਈ ਆਪਣੇ ਧਰਮ ਨਾਲ।
ਹੂੰ ਜੀ ਹੂੰ
ਇਹਨਾਂ ਤੇ ਪੈਸਾ ਸੁੱਟ ਤੇ ਮੌਜਾਂ ਲੁੱਟਣ ਵਾਲੀ ਗੱਲ ਹੈ।
ਜੀ।
ਅਗਰ ਸੁਖਬੀਰ ਸਿੰਘ ਨੂੰ ਇਹ ਸਲਾਹ ਹੈ, ਅਗਰ ਪੈਸੇ ਦੱਬ ਕੇ ਵੰਡੇਗਾ, ਬੋਤਲਾਂ ਬਦਲਾਂ ਵੰਡੇਗਾ, ਜਿੱਤ ਜਾਏਗਾ।
ਮਤਲਬ ਹੁਣ ਸਾਰੀ ਸਿਆਸਤ ਪੈਸੇ ਤੇ ਹੀ ਹੈ।
ਸਾਰੀ ਸ਼ੁਰੂ ਤੋਂ ਪੈਸੇ ਤੇ ਰਹੀ ਹੈ, ਰਾਤੋਂ ਰਾਤ ਹੀ ਬੋਤਲ ਦੇ ਕੇ ਬੰਦਾ ਬਦਲ ਦਿੰਦੇ ਹੋ। ਜਿੰਨਾ ਖਾਲਿਸਤਾਨ ਦੀ ਗੱਲ ਕੀਤੀ ਹੈ, ਇਹ ਮਾਨ।